ਪਿਆਰੀ ਸਾਧ ਸੰਗਤ ਜੀ, ਮੇਰੇ ਵੱਲੋਂ ਆਪ ਸਭ ਨੂੰ ਅ, ਨਵੇਂ ਸਾਲ ਦੀਆਂ ਅਣਗਿਣਤ ਸ਼ੁਭ ਕਾਮਨਾਵਾਂ, ਮੁਬਾਰਕਾਂ। ਆਸ ਕਰਦਾ ਤੇ ਫਰਿਆਦ ਕਰਦਾ ਪਰਮਾਤਮਾ ਅੱਗੇ ਕਿ ਇਹ ਨਵਾਂ ਸਾਲ ਆਪ ਸਭ ਦੇ ਜੀਵਨ ਦੇ ਵਿੱਚ ਖੁਸ਼ੀਆਂ ਭਰਿਆ ਹੋਵੇ ਤੇ ਹਰੇਕ ਦੁੱਖ ਕੱਟੇ ਜਾਣ ਅਤੇ ਕਿਸੇ ਨਾਲ ਵੀ ਮਨ ਮੁਟਾਵ ਹੈ ਤੇ ਉਹ ਦੂਰ ਹੋ ਜਾਣ। ਤੇ ਆਓ ਫਰਿਆਦ ਕਰੀਏ ਕਿ ਜਿੰਨੇ ਵੀ ਹਸਪਤਾਲਾਂ ਦੇ ਵਿੱਚ ਮਰੀਜ਼ ਨੇ, ਉਹ ਠੀਕ ਹੋ ਕੇ ਆਪਣੇ ਘਰਾਂ ਨੂੰ ਚਲੇ ਜਾਣ, ਜਿੰਨੇ ਵੀ ਕਚਹਿਰੀਆਂ 'ਚ ਮੁਕੱਦਮੇ ਨੇ, ਉਹ ਸੋਲਵ ਹੋ ਜਾਣ ਤੇ ਆਪਸੀ ਪ੍ਰੇਮ ਵੱਧ ਜਾਵੇ। ਅਗਰ ਕਿਸ- ਕਿਸੇ ਇਲਾਕੇ ਜਾਂ ਕਸਬੇ ਦੇ ਵਿੱਚ ਆਪਸੀ ਦੁਸ਼ਮਣੀ ਹੈ, ਉਹ ਵੀ ਠੀਕ ਹੋ ਜਾਵੇ। ਭੈਣਾਂ ਨੂੰ ਵੀਰਾਂ ਦੀ ਪ੍ਰਾਪਤੀ ਹੋ ਜਾਵੇ ਤੇ ਵੀਰਾਂ ਨੂੰ ਭੈਣਾਂ ਦੀ ਪ੍ਰਾਪਤੀ ਹੋ ਜਾਵੇ। ਜਿਨ੍ਹਾਂ ਦੇ ਵਿਆਹ ਕਾਰਜ ਨਹੀਂ ਹੋ ਰਹੇ, ਉਹਨਾਂ ਨੂੰ ਉਹਨਾਂ ਦੇ ਵਿਆਹ ਕਾਰਜ ਹੋ ਜਾਣ। ਜਿਨ੍ਹਾਂ ਮਾਵਾਂ ਦੀਆਂ ਕੁੱਖਾਂ ਸੱਖਣੀਆਂ ਨੇ, ਉਹ ਪਰਮਾਤਮਾ ਭਰ ਦੇਵੇ ਤੇ ਅ, ਜਲਦੀ ਤੋਂ ਜਲਦੀ ਦੁੱਖਾਂ ਦਾ ਜਿਹੜਾ ਹੈ ਉਹ ਨਿਵਾਰਨ ਹੋ ਜਾਵੇ। ਜਿਹੜੇ ਵੀਰ ਭਰਾ ਭੈਣਾਂ ਨੇ ਅ, ਬਾਹਰਲੇ ਦੇਸ਼ਾਂ ਦੇ ਵਿੱਚ ਜਾਣ ਦੇ ਲਈ ਅਪਲਾਈ ਕੀਤਾ ਹੋਇਆ, ਪਰਮਾਤਮਾ ਉਹਨਾਂ ਨੂੰ ਵੀ ਸਫਲਤਾ ਦੇਵੇ। ਜਿਹੜੇ ਸਾਡੇ ਵੀਰ ਬਾਹਰਲੇ ਦੇਸ਼ਾਂ 'ਚ, ਭੈਣਾਂ ਸਾਡੀਆਂ ਬਾਹਰਲੇ ਦੇਸ਼ਾਂ 'ਚ ਮਿਹਨਤ ਕਰਦੀਆਂ ਨੇ, ਪਰਮਾਤਮਾ ਉਹਨਾਂ ਨੂੰ ਹੋਰ ਤਰੱਕੀ ਬਖਸ਼ੇ, ਉਹਨਾਂ ਨੂੰ ਪੀਆਰ ਕਰੇ। ਉਸ ਤੋਂ ਬਾਅਦ ਜਲਦੀ ਤੋਂ ਜਲਦੀ ਪਰਿਵਾਰਾਂ ਨਾਲ ਮੇਲੇ ਹੋਣ। ਇਸ ਤਰ੍ਹਾਂ ਹੀ ਅ, ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਅ, ਫਰਿਆਦ ਕਰਦਾ ਕਿ ਇਹ ਨਵਾਂ ਸਾਲ ਆਪਸੀ ਮੇਲ ਵਰਤਨ ਨੂੰ ਹੋਰ ਵਧਾਵੇ।